ਝਲਕ ਮਰਵਾ ਦਈਏ ਧਨੌਲੇ ਮੇਲੇ ਦੇ ਵਿੱਚੋਂ, ਜਿਹੜੀ ਆਪਾਂ ਕਹਿ ਲਈਏ ਜ਼ੀਰੋ ਤੋਂ ਤਿੰਨ ਮਹੀਨੇ ਵਾਲੀ ਕੈਟਾਗਰੀ, ਉਹਦੇ ਵਿੱਚ ਪਹਿਲੇ ਨੰਬਰ ਤੇ ਆਈ ਹੋਈ ਕੱਟੀ ਹੈਗੀ। ਇਹ ਉਹ ਫਾਰਮ ਤੇ ਖੜੇ ਦੇਖ ਸਕਦੇ ਹੋ ਵੀ ਤੁਸੀਂ ਵੀ ਪਹਿਲੇ ਨੰਬਰ ਤੇ ਆਉਣ ਵਾਲੀ ਕੱਟੀ ਕੋਈ ਮਾੜੀ ਕੱਟੀ ਤਾਂ ਹੁੰਦੀ ਨਹੀਂ। ਹੋਊਗਾ ਵੀ ਵਧੀਆ ਘਰੇ ਖੜਾਊਗਾ, ਆਪਦੇ ਜਾ ਕੇ ਚੰਗੀ ਖੁਰਾਕ ਪਾਊਗਾ, ਵੀ ਸਾਲ ਦੇ ਵਿੱਚ ਗੱਭਣ ਕਰ ਸਕਦਾ। ਜਿਵੇਂ ਇਹ ਬਈ ਅਸੀਂ ਆਪਦੇ ਹਿਸਾਬ ਤੇ ਕਹਿੰਦੇ, ਕਿਉਂਕਿ ਬਈ ਸਾਡੇ ਲਈ ਪਸ਼ੂ ਦੋ ਕੁ ਸਾਲਾਂ ਦਾ ਤਿਆਰ ਹੋ ਜਾਂਦਾ ਹੁੰਦਾ।
ਹਾਂ, ਸਾਲ ਦੇ ਵਿੱਚ।
ਕੱਟੀ ਦੋ ਕੁ ਸਾਲਾਂ ਦੀ ਆਪਾਂ ਕਹਿ ਲਈਏ ਗੱਭਣ ਹੋ ਜਾਂਦੀ ਆ, ਵੱਛੀ ਸਾਲ ਸਵਾ ਸਾਲ ਦੀ ਗੱਭਣ ਹੋ ਜਾਂਦੀ ਹਨਾ ਬਈ?
ਹਾਂ, ਸਾਲ ਸਵਾ ਸਾਲ ਦੀ ਬਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਬਈ ਆਪਾਂ ਤੁਹਾਡੇ ਵਾਸਤੇ ਦੋ ਕੱਟੀਆਂ ਲੈ ਕੇ ਆਏ ਹਾਂ। ਕੱਟੀਆਂ ਕਾਹਦੀਆਂ ਨੇ ਬਈ? ਨਗੀਨੇ ਹੀ ਨੇ ਪੂਰੇ। ਤੇ ਅੱਜ ਆਪਾਂ ਫਾਰਮ ਦੇ ਉੱਤੇ ਖੜੇ ਆਂਗੇ, ਫਾਰਮ ਦੇ ਉੱਤੇ ਖੜੇ ਆਂ ਬਾਈ ਕਮਲ ਦੇ ਤੇ। ਤੇ ਇਹ ਫਾਰਮ ਦੇ ਉੱਤੇ ਆ ਜਾ ਬਾਈ ਕਿਰਾਂ ਦਿਖਾ ਦੇ। ਜਿਹੜੀ ਆਹ ਕੱਟੀ ਤੁਸੀਂ ਦੇਖਦੇ ਹੋ ਨਾ, ਪਹਿਲਾਂ ਤੁਹਾਡੀ ਇੱਕ ਝਲਕ ਮਰਵਾ ਦਈਏ ਧਨੌਲੇ ਮੇਲੇ ਦੇ ਵਿੱਚੋਂ, ਜਿਹੜੀ ਆਪਾਂ ਕਹਿ ਲਈਏ ਜ਼ੀਰੋ ਤੋਂ ਤਿੰਨ ਮਹੀਨੇ ਵਾਲੀ ਕੈਟਾਗਰੀ, ਉਹਦੇ ਵਿੱਚ ਪਹਿਲੇ ਨੰਬਰ ਤੇ ਆਈ ਹੋਈ ਕੱਟੀ ਹੈਗੀ। ਇਹ ਉਹ ਫਾਰਮ ਤੇ ਖੜੇ ਆ, ਦੇਖ ਸਕਦੇ ਹੋ ਵੀ ਤੁਸੀਂ ਵੀ ਪਹਿਲੇ ਨੰਬਰ ਤੇ ਆਉਣ ਵਾਲੀ ਕੱਟੀ ਕੋਈ ਮਾੜੀ ਕੱਟੀ ਤਾਂ ਹੁੰਦੀ ਨਹੀਂ। ਉਹ ਫਾਰਮ ਦੇ ਉੱਤੇ ਖੜੇ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਆਇਆ ਵੀ ਕਿਰਾਂ ਮੱਝਾਂ ਦੇ ਮਰਵਾ ਦਿੰਦੇ ਗਾ। ਸਾਰੀਆਂ ਐਨ ਸੁਨੱਖੀਆਂ ਝੋਟੀਆਂ ਨੇ, ਚੌਦਾਂ ਪੰਦਰਾਂ ਲੀਟਰ ਤੋਂ ਘੱਟ ਇੱਥੇ ਕੋਈ ਮੱਝ ਨਹੀਂ ਹੈਗੀ। ਸਾਰੀਆਂ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਅਠਾਰਾਂ ਲੀਟਰ ਤੱਕ ਵੀ ਮੱਝਾਂ ਹੈਗੀਆਂ ਨੇ ਉਰੇ। ਤੇ ਬਾਈ ਨੇ ਲਵੇ ਦੋ ਕੱਟੀਆਂ ਨੇਗੀਆਂ ਤੇ ਕੱਟੀਆਂ Sale ਕਰਨੀਆਂ ਨੇਗੀਆਂ, ਤੇ ਆਪਾਂ ਕਰਾਉਣੇ ਆ ਬਾਈ ਦੇ ਨਾਲ ਗੱਲ। ਕੀ ਹਾਲ ਆ ਕਮਲ ਬਾਈ?
ਵਧੀਆ ਬਾਈ। ਪਹਿਲਾਂ ਤਾਂ ਬਾਈ ਤੁਹਾਡਾ ਸਵਾਗਤ ਹੈ ਆਪਣੇ ਫਾਰਮ ਤੇ ਪਹੁੰਚਣ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਠੀਕ ਹੈ ਬਾਈ, ਧੰਨਵਾਦ ਜੀ।
ਹਾਂਜੀ
ਤੇ ਬਾਈ ਆਪਾਂ ਜੇ ਗੱਲਬਾਤ ਕਰੀਏ, ਜਿਵੇਂ ਮੈਂ ਕਹਿ ਕੇ ਹਟਿਆ ਪਹਿਲਾਂ ਨਾ, ਵੀ ਆਪਣੇ ਲਈ ਬਈ ਆਪਾਂ ਉਹ ਫਾਰਮ ਤੇ ਖੜੇ ਆ ਜਿੱਥੇ ਵੀ ਚੈਂਪੀਅਨ ਪਸ਼ੂ ਨੇ, ਹਨਾ ਬਾਈ?
ਹਾਂਜੀ ਹਾਂਜੀ ਬਾਈ, ਚੈਂਪੀਅਨ।
ਤੇ ਚੌਦਾਂ ਪੰਦਰਾਂ ਲੀਟਰ ਤੋਂ ਘੱਟ ਆਪਣੇ ਲਈ ਕੋਈ ਪਸ਼ੂ ਨਹੀਂ।
ਹਾਂ, ਪੰਦਰਾਂ ਲੀਟਰ, ਚੌਦਾਂ, ਸੋਲਾਂ, ਇਦੋਂ ਘੱਟ ਕੋਈ ਵੀ ਆਪਣੇ ਲਈ ਪਸ਼ੂ ਨਹੀਂ ਹੈਗਾ।
ਅੱਛਾ, ਵੀ ਇਹ ਉੱਤੇ ਨੇ ਥੱਲੇ।
ਹਾਂ,
ਬਾਈ ਕਿੰਨੀਆਂ ਕੱਟੀਆਂ ਵੇਚਣੀਆਂ ਨੇ?
ਆਪਾਂ ਨੇ ਦੋ ਕੱਟੀਆਂ ਇਹ ਵੇਚਣੀਆਂ ਨੇਗੀਆਂ ਦੋਨੇ।
ਦੋ ਕੱਟੀਆਂ ਵੇਚਣ ਵਾਸਤੇ ਨੇ, ਠੀਕ ਹੈ ਬਾਈ।
ਹਾਂ, ਇਹ ਵੇਚਣ ਵਾਸਤੇ।
ਅੱਛਾ ਬਾਈ, ਤੇ ਜੇ ਬਾਈ ਆਪਾਂ ਗੱਲਬਾਤ ਕਰੀਏ ਬਾਈ, ਵਧੀਆ ਸੋਹਣੀਆਂ ਸੁਨੱਖੀਆਂ ਕੱਟੀਆਂ ਨੇ ਹਨਾ ਬਾਈ?
ਹਾਂਜੀ
ਤੇ ਵਧੀਆ ਜਿਵੇਂ ਆਹ ਕੱਟੀ ਪੂਰੀ ਐਨ ਵਧੀਆ ਤਕੜੀ ਅੰਦਰੋਂ ਹੀ ਆ ਗਈ ਹਨਾ ਬਾਈ, ਨਾਲੇ ਕੁੰਡੀ ਆ। ਪਹਿਲਾਂ ਹੀ ਗੱਲ ਆ, ਕੁੰਡੀ ਸੁਨੱਖੀ ਕੱਟੀ ਹੈਗੀ।
ਹਾਂ,
ਤੇ ਬਾਈ ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ, ਉਮਰ ਬਾਈ ਅੰਦਾਜ਼ਾ ਇਹਦੀ ਕਿੰਨੀ ਕੁ ਹੋਊਗੀ ਕੋਈ?
ਇਹਦੀ ਸੋਲਾਂ ਤੋਂ ਸਤਾਰਾਂ ਮਹੀਨੇ ਲਗਭਗ।
ਅੱਛਾ ਬਾਈ, ਵੀ ਐਵਰੇਜ ਵੀ ਸੋਲਾਂ ਸਤਾਰਾਂ ਮਹੀਨਿਆਂ ਦੇ ਲਵੇ ਹੋਊ, ਵੀ ਮਹੀਨਾ ਦੋ ਮਹੀਨੇ ਉੱਤੇ ਵੀ ਹੋ ਸਕਦੀ, ਥੱਲੇ ਵੀ ਹੋ ਸਕਦੀ ਆ।
ਹਾਂ ਹਾਂ ਹਾਂ, ਥੱਲੇ ਵੀ ਹੋ ਸਕਦੇ ਨੇ।
ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਝੋਲੀ ਝੂਲੀ ਦਿਖਾਈਏ ਨਾ ਪਹਿਲਾਂ, ਆ ਜਾ ਬਾਈ ਕਹਿੰਦਾ ਲੈ ਇੱਧਰੋਂ ਦਿਖਾ ਦੇ ਪਿੱਛੋਂ ਕਹਿੰਦਾ ਵੀ ਪਿੱਠ ਪੁੜਾ ਵੀ ਬਾਈ ਵਧੀਆ ਚੰਗਾ।
ਹਾਂਜੀ,
ਲਓ ਬਾਈ ਤੁਹਾਨੂੰ ਝੋਲੀ ਝੂਲੀ ਦਿਖਾ ਦਿੰਦੇ। ਝੋਲੀ ਦੇਖੋ ਬਾਈ, ਵਧੀਆ ਐਨ ਚੰਗੀ ਹੈਗੀ ਝੋਲੀ, ਦੇਖ ਸਕਦੇ ਸੀ ਵਧੀਆ। ਬਾਕੀ ਬਾਈ ਸੀਲ ਆ ਗਈ, ਖੜੀ ਆ ਦੇਖੋ ਕਿਹੜਾ ਹੱਥ ਮਾਰੇ ਤੋਂ ਐਨ ਖੜ ਜਾਂਦੀ ਆ। ਬਾਕੀ ਬਾਈ ਪਿੱਠ ਪੁੜਾ ਵੀ ਵਧੀਆ ਚੌੜਾ ਗਾ, ਵਧੀਆ ਚੰਗੇ। ਵੀ ਮੇਰੀ ਉਮੀਦ ਕਹਿੰਦੀ ਆ ਵੀ ਪਹਿਲੇ ਸੂਏ ਬਾਈ ਇਹ ਦੇ ਦੂਗੀ ਦਸ ਬਾਰਾਂ ਲੀਟਰ ਦੁੱਧ, ਪੱਕੀ ਗਾਰੰਟੀ ਹੈਗੀ। ਤੇ ਬਾਕੀ ਬਾਈ ਆਪਾਂ ਬਾਈ ਤੋਂ ਕਰਦੇ ਆਂ ਗੱਲਬਾਤ, ਕਿਉਂਕਿ ਪਿੱਠ ਪੁੜਾ ਦੱਸ ਦਿੰਦਾ ਹੁੰਦਾ ਵੀ ਪਸ਼ੂ ਨੇ ਕਿੰਨਾ ਕੁ ਦੁੱਧ ਦੇਣਾ ਹੈਗਾ। ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਵੀ ਪਿੱਠ ਪੁੜਾ ਬਾਈ ਇਹਦਾ ਬਹੁਤ ਚੰਗਾ। ਬਾਈ ਇਹਦੇ ਰਿਕਾਰਡ ਬਾਰੇ ਪਤਾ ਕੋਈ ਹੈਗਾ ਜਾਣਕਾਰੀ?
ਇਹ ਆਪਣੀ ਘਰ ਦੀ ਝੋਟੀ ਹੈ, ਐਚ ਐਲ ਡੀ ਬੀ ਦਾ ਸੀਮਨ ਹੈਗਾ ਜਿਹੜਾ।
ਵੀ ਇਹ ਆਪ ਐਚ ਐਲ ਡੀ ਬੀ ਦੇ ਸੀਮਨ ਦੀ ਆ।
ਹਾਂ, ਐਚ ਐਲ ਡੀ ਬੀ।
ਠੀਕ ਹੈ ਬਾਈ।
ਤੇ ਇਹ ਆਪਣੀ ਘਰ ਦੀ ਹੈਗੀ, ਤੇ ਜਿਹੜੀ ਆਪਾਂ ਨੇ ਦੂਜੀ Sale ਕਰਨੀ ਹੈਗੀ ਉਹ ਆਪਾਂ ਨੇ ਖਰੀਦੀ ਹੋਈ ਹੈ।
ਅੱਛਾ ਹਾਂ ਬਾਈ। ਅੱਛਾ, ਇਹ ਖਰੀਦੀ ਹੋਈ ਆ ਵੀ ਪਿੰਡ ਦੇ ਵਿੱਚੋਂ ਹੀ ਆਪਣੇ ਖਰੀਦੀ ਆ ਹੈ ਬਾਈ।
ਹਾਂ ਜੀ, ਹਾਂ
ਠੀਕ ਆ ਬਾਈ। ਇਹ ਬਾਈ ਥੋੜੀ ਜਿਹੀ ਕਮਜ਼ੋਰੀ ਆ ਨਾ, ਗਰੀਬ ਘਰੋਂ ਆਈ ਲੱਗਦੀ ਆ ਬਾਈ ਇਹ।
ਹਾਂ। ਇਹ ਬਸ ਐ ਲਾ ਲਓ ਵੀ ਆਪਾਂ ਨੇ ਜਿਵੇਂ ਲੋਕ ਅਗਲਾ ਕਹਿੰਦਾ ਵੀ ਕੱਟਿਆਂ ਵਾਲਿਆਂ ਨੂੰ ਅਸੀਂ ਦੇਣੀ ਹੈਗੀ, ਉਹ ਚੋਂ ਅਸੀਂ ਇਹ ਲੈ ਕੇ ਆਏ ਹਾਂ ਕੱਢ ਕੇ, ਇਹਦੀ ਜਾਨ ਹੀ ਬਚਾਈ ਹੈ ਬਸ।
ਹਾਂ ਬਾਈ। ਲੈ ਬਾਈ ਯਾਰ ਆਹ ਗੱਲ ਨੇ ਨਾ ਤੇਰਾ ਜਮੀ ਯਾਰ ਦਿਲ ਖੁਸ਼ ਕਰਤਾ ਵੀ ਕਾਟੂ ਮਾਲ ਚੋਂ ਕੱਟੀ ਕੱਢ ਕੇ ਲੈ ਕੇ ਆਇਆ ਹੈ ਬਾਈ।
ਹਾਂ,
ਇਹਦਾ ਯਾਰ ਪੁੰਨ ਵਾਲਾ ਕੰਮ ਹੀ ਆ, ਪੁੰਨ ਵਾਲੇ ਫਲੀਆਂ ਵਾਲਾ ਕੰਮ ਕਹਿ ਸਕਦੇ ਆਪਾਂ ਹਨਾ ਬਾਈ। ਤੇ ਬਾਈ ਇਹਦੀ ਉਮਰ ਬਾਈ ਅੰਦਾਜ਼ਨ ਕਿੰਨੀ ਕੁ ਹੋਊਗੀ?
ਇਹਦੀ ਉਮਰ ਲਗਭਗ ਬਾਰਾਂ ਤੇਰਾਂ ਮਹੀਨੇ ਕੁ ਦੀ ਹੋ ਸਕਦੀ ਹੈਗੀ ਅੰਦਾਜ਼ਾ ਜਿਹਾ ਆਪਾਂ ਨੂੰ, ਕਿਉਂਕਿ ਆਪਣੇ ਇਹ ਕੋਈ ਘਰ ਦਾ ਉਹ ਨਹੀਂ ਹੈਗਾ, ਕਿਉਂਕਿ ਆਪਾਂ ਨੇ ਖਰੀਦੀ ਹੋਈ ਹੈ।
ਅੱਛਾ ਬਾਈ, ਅੰਦਾਜ਼ਾ ਆ ਵੀ ਆਪਣਾ ਕੋਈ, ਹਾਂ ਬਾਈ ਖਰੀਦੀ ਹੋਈ ਹੈਗੀ। ਠੀਕ ਹੈ ਠੀਕ ਹੈ, ਕਿਉਂਕਿ ਬਾਈ ਸਿੰਗ ਸੁੰਗ ਇਹਦੇ ਵਧੀਆ ਨੇ ਵੀ ਹੋ ਸਕਦਾ ਵੀ ਬਾਰਾਂ ਪੰਦਰਾਂ ਮਹੀਨਿਆਂ ਦੀ ਹੋ- ਉਮਰ ਹੋਵੇ ਵੀ, ਬਾਕੀ ਬਈ ਉਹਦੇ ਸਿਰ ਤੇ ਥੋੜੀ ਕਮਜ਼ੋਰੀ ਆ ਹਨਾ ਬਾਈ ਇਹ।
ਹਾਂ ਹੂੰ ਹਾਂ
ਇਹਦਾ ਜੇ ਖੁਰਾਕ ਪੈ ਗਈ ਸੈੱਟ ਹੋ ਜੂ ਨਾ ਬਾਈ,
ਹਾਂ, ਖੁਰਾਕ ਪੈਣ ਤੇ ਸਾਲ ਦੇ ਵਿੱਚ ਲਗਭਗ ਤਿਆਰ ਹੋਈ ਓ ਪਈ ਹੈ।
ਸਾਲ 'ਚ ਤਿਆਰ ਹੋ ਜੂ, ਗੱਲ ਪੱਕੀ ਹੈ ਬਾਈ।
ਹਾਂ
ਤੇ ਬਾਈ ਜੇ ਆਪਾਂ ਝੋਲੀ ਝੋਲੀ ਦੀ ਗੱਲ ਕਰੀਏ, ਝੋਲੀ ਝੋਲੀ ਇਹਦੀ ਵੀ ਪਿੱਛੋਂ ਬਾਈ ਬਹੁਤ ਚੰਗੀ ਹੈਗੀ। ਬਸ ਥੋੜੀ ਜਿਹੀ ਕੀ ਹੈ ਨਾ ਬਾਈ, ਗਰੀਬ ਘਰੋਂ ਆਈ ਕਰਕੇ ਸਾਂਭ ਸੰਭਾਲ ਇਹਦੀ ਘੱਟ ਹੋਈ ਹੋਈ ਹੈਗੀ। ਆ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਉਹ ਬਾਈ ਸੀਲ ਵਧੀਆ ਸੁਨੱਖੀ ਆ, ਵਧੀਆ ਲੰਬਾ ਮੂੰਹ ਆ ਬਾਈ, ਜਿਵੇਂ ਮੋਹਰਾ ਦੇ ਕਰੈਕਟਰਾਂ 'ਚ ਹੁੰਦਾ ਹੈਗਾ। ਵਧੀਆ ਕੱਦ ਕੁੱਦ ਵੀ ਬਾਈ ਖੁੱਲ੍ਹਾ ਹੈਗਾ। ਜੇ ਕੋਈ ਭਰਾ ਵਧੀਆ ਪਾਲਣ ਵਾਲਾ ਘਰੇ ਖੜਾਊਗਾ ਆਪਦੇ ਜਾ ਕੇ, ਚੰਗੀ ਖੁਰਾਕ ਪਾਊਗਾ ਵੀ ਸਾਲ ਦੇ ਵਿੱਚ ਗੱਭਣ ਕਰ ਸਕਦਾ।
ਹੋਊਗਾ ਵੀ ਵਧੀਆ।
ਜਿਵੇਂ ਇਹ ਬਾਈ ਅਸੀਂ ਆਪਦੇ ਹਿਸਾਬ ਦੇ ਕਹਿੰਦੇ, ਕਿਉਂਕਿ ਬਾਈ ਸਾਡੇ ਲਈ ਪਸ਼ੂ ਦੋ ਕੁ ਸਾਲਾਂ ਦਾ ਤਿਆਰ ਹੋ ਜਾਂਦਾ ਹੁੰਦਾ।
ਹਾਂ, ਸਾਲ ਦੇ ਵਿੱਚ।
ਕੱਟੀ ਦੋ ਕੁ ਸਾਲਾਂ ਦੀ ਆਪਾਂ ਕਹਿ ਲਈਏ ਗੱਭਣ ਹੋ ਜਾਂਦੀ ਆ, ਵੱਛੀ ਸਾਲ ਸਵਾ ਸਾਲ ਦੀ ਗੱਭਣ ਹੋ ਜਾਂਦੀ ਹਨਾ ਬਾਈ, ਸਾਲ ਸਵਾ ਸਾਲ ਦੀ।
ਹਾਂ, ਸਾਲ ਸਵਾ ਸਾਲ ਦੀ ਹੋ ਜਾਂਦੀ।
ਜਿਵੇਂ ਬਾਈ ਆ ਇੱਧਰ ਦੇਖ ਸਕਦੇ ਹੋ ਤੁਸੀਂ, ਆਹ ਕੱਟੀ ਇਹ ਸਾਰੀ, ਇਹ ਮਤਲਬ ਕਿੰਨੇ ਉਮਰ ਟਾਈਮ ਦੀ ਹੋ ਗਈ ਸੁਖਮਨ ਇਹ?
ਇਹ ਹੈਗੀ ਹੈਗੀ ਆ ਛੇ ਸੱਤ ਛੇ ਸੱਤ ਮਹੀਨੇ ਦੀ ਆ।
ਆਹ ਇੱਧਰ ਲਿਆ ਜਿਹੜੀ ਆਪਣੀ ਪਹਿਲੇ ਨੰਬਰ ਤੇ ਆਈ ਹੋਈ ਆ, ਅੱਠ ਕੁ ਮਹੀਨਿਆਂ ਦੀ ਆ, ਦੇਖ ਸਕਦੇ ਹੋ ਤੁਸੀਂ ਬਈ ਕਿੱਥੇ ਹੈਗੀ।
ਇਹ ਅੱਠ ਨੰਬਰ ਅੱਠ ਮਹੀਨੇ ਦੀ ਹੋ ਜੂਗੀ।
ਆਹ ਲਾ ਲਓ ਵੀ ਖੁਰਾਕ ਦੀ ਤੁਹਾਨੂੰ ਜੇ ਆਪਾਂ ਅੰਦਾਜ਼ਨ ਦੱਸੀਏ ਵੀ ਉਹ ਅੱਠ ਮਹੀਨਿਆਂ ਦੀ, ਤੇ ਆਹ ਲਾ ਲਓ ਵੀ ਬਈ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਮਹੀਨਿਆਂ ਦੀ, ਇਹਨਾਂ ਦੇ ਉੱਤੋਂ ਦੀ ਖੜੀ ਆ ਫੇਰ ਵੀ ਬਈ ਚੰਗੀ ਖੁਰਾਕ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੁੰਦਾ। ਤੇ ਬਈ ਕਮਲ ਇਹਦੇ ਬਈ ਰਿਕਾਰਡ ਰਿਕੂਡ ਪਤਾ ਆਪਾਂ ਨੂੰ ਕਿੰਨਾ ਕੁ ਸੀਗਾ?
ਨਹੀਂ, ਇਹਦੇ ਰਿਕਾਰਡ ਬਾਰੇ ਨਹੀਂ ਆਪਾਂ ਤਾਂ ਦੇਖੋ ਜਿਹੜੇ ਉਹ ਹੁੰਦਾ ਹਾਂ, ਬਸ ਇੱਕ ਜਾਨ ਬਚਾਉਣ ਵਾਲਾ ਕੰਮ ਹੀ ਕਰ।
ਅੱਛਾ ਬਾਈ, ਵੀ ਜਾਨ ਹੀ ਬਚਾਈ ਆ ਬਸ, ਇੱਕ ਮਰਦੀ ਨੂੰ ਕੱਢ ਕੇ ਲੈ ਕੇ ਆਏ ਆਪਾਂ।
ਹਾਂ,
ਠੀਕ ਹੈ। ਤੇ ਬਈ ਇੱਕ ਜਿਵੇਂ ਤੂੰ ਦੱਸ ਰਿਹਾ ਸੀ, ਕਹਿੰਦਾ ਯਾਰ ਬਈ ਜਿੱਦੇ ਲੈ ਕੇ ਆਏ ਸੀ ਕਹਿੰਦੇ ਬਈ ਜਮੀ ਪਿੰਜਰੇ ਹੀ ਬਣਿਆ ਪਿਆ ਸੀ, ਕਹਿੰਦੇ ਤੁਰਿਆ ਹੀ ਮਸਾਂ ਜਾਂਦਾ ਸੀ ਨਾ।
ਉਸ ਦਿਨ ਤਾਂ ਫਿਰ ਐਂ ਸੀ ਨਾ, ਅਗਲੇ ਦਿਨ ਮੈਨੂੰ ਲੱਗਦਾ ਵੀ ਸੁੱਕੀ ਤੂੜੀ ਦੀ ਬੰਨੀ ਹੋਈ ਸੀ ਇਕੱਲੀ, ਜਿੱਥੇ ਤੱਕ ਮੇਰਾ ਅੰਦਾਜ਼ਾ ਹੈਗਾ, ਕਿਉਂਕਿ ਅਗਲੇ ਦਿਨ ਨਾ ਪਾਣੀ ਨਾ ਉਹ, ਇਹਦਾ ਇੱਕ ਕਿੱਲੇ ਵਾਲਾ ਕੰਮ ਹੀ ਸੀ ਇਹਦਾ।
ਅੱਛਾ ਠੀਕ, ਹਾਂ ਹਾਂ ਵੀ ਜਿਵੇਂ ਹਾਲਾਤ ਸੀ ਆਪਾਂ ਕਹਿ ਲਈਏ। ਠੀਕ ਹੈ ਯਾਰ। ਹੁਣ ਬਈ ਦੇਖੋ ਜਗਾਲੀ ਜਗੂਲੀ ਵਧੀਆ ਕਰੀ ਜਾਂਦੀ ਹੈ, ਪੰਦਰਾਂ ਵੀਹ ਦਿਨਾਂ ਦੇ ਵਿੱਚ ਬਈ ਬਹੁਤ ਭਰ ਗਈ ਨਾ ਇਹ।
ਹਾਂ ਹਾਂ।
ਠੀਕ ਹੈ। ਤੇ ਬਈ ਜੇ ਆਪਾਂ ਇਹਦੇ ਆਪਾਂ ਕਹਿ ਲਈਏ ਵੀ ਰੇਟ ਦੀ ਗੱਲ ਕਰੀਏ ਬਈ, ਰੇਟ ਕਿੰਨਾ ਕੁ ਹੋਊਗਾ ਆਪਣੇ?
ਰੇਟ ਆਪਾਂ ਬਈ ਫੋਨ ਤੇ ਕਰਾਂਗੇ, ਕਿਉਂਕਿ ਨੰਬਰ ਆਪਾਂ ਦੇ ਦੇਵਾਂਗੇ ਤੁਹਾਡੇ ਲਵੇ, ਤੇ ਹਾਂ ਸਕਰੀਨ ਤੇ ਲਾ ਦਾਂਗੇ, ਉੱਤੇ ਆਪਾਂ ਰੇਟ ਫੋਨ ਤੇ ਕਰਾਂਗੇ।
ਅੱਛਾ ਠੀਕ ਹੈ ਬਾਈ, ਨੰਬਰ ਸਕਰੀਨ ਤੇ ਲਾ ਦਾਂਗੇ। ਅੱਛਾ ਬਾਈ। ਅੱਛਾ, ਰੇਟ ਫੋਨ ਦੀ ਕਰ ਲਾਂਗੇ ਆਪਾਂ ਕਹਿ ਲਈਏ, ਜਿਵੇਂ ਹੁਣ ਕੋਈ ਕੋਈ ਵਾਰ ਭਰਾ ਕੋਈ ਵੇਚਣ ਵਾਲਾ ਲੈ ਕੇ ਜਾਂਦਾ ਹੁੰਦਾ, ਫਿਰ ਉਹ ਗੱਲ ਹੋਰ ਹੋ ਜਾਂਦੀ ਹੈ ਨਾ।
ਹਾਂ ਹਾਂ, ਤੇ ਬਾਕੀ ਫੋਨ ਉਹੀ ਕਰਨ ਬਾਈ ਜਿਹਨੇ ਖਰੀਦਣੀ ਹੈਗੀ।
ਠੀਕ ਹੈ ਠੀਕ ਹੈ ਬਾਈ। ਤੇ ਬਾਈ ਕਿੰਨਾ ਹੈ ਬਾਈ? ਹਾਂ ਬਾਈ, ਫੋਨ ਉਹੀ ਕਰਿਓ, ਕਿਉਂਕਿ ਬਈ ਕੱਟੀਆਂ ਜਿਹੜੀ ਉਹ ਦੇਖ ਸਕਦੇ ਵੀ ਕੁੰਡੀ ਝੋਟੀ ਹੈ, ਕੁੰਡੀ ਕੱਟੀ ਹੁਣ ਕੱਟੀ ਆ, ਲਾ ਲਓ ਵੀ ਆਉਂਦੇ ਛੇ ਇੱਕ ਮਹੀਨੇ ਜਣੇ ਝੋਟੀ ਬਣ ਜਾਣਾਗਾ।
ਹਾਂ
ਵੀ ਹੁਣ ਲਾ ਲਓ ਵੀ ਬਾਈ ਕੁੰਡੀ।
ਤੁਸੀਂ ਸਿੰਗ ਸੁੰਗ ਦਾ ਐਨ ਕੋਈ ਉਹ ਨਹੀਂ ਹੈਗਾ, ਕਿਸੇ ਪਾਸੇ ਘਾਟ ਨਹੀਂ ਹੈਗੀ, ਝੋਲੀ ਪੱਖੋਂ ਨਹੀਂ, ਕਾਸੇ ਪੱਖੋਂ ਇਹਦੀ ਘਾਟ ਨਹੀਂ ਹੈਗੀ।
ਹਾਂ ਹਾਂ, ਬਾਕੀ ਬਾਈ ਝੋਲੀ ਝੋਲੀ ਵੀ ਦੇਖ ਸਕਦੇ ਹੋ। ਹਾਂ, ਬਾਕੀ ਬਾਈ ਸੁਨੱਖੀ ਹੈਗੀ, ਮੁਰ੍ਹਾ ਦੇ ਕਰੈਕਟਰਾਂ 'ਚ ਆਉਂਦੀ ਹੈਗੀ।
ਹਾਂ ਹਾਂ।
ਤੇ ਬਾਈ ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ, ਜੇ ਕਿਸੇ ਭਰਾ ਨੇ ਕੱਟੀ ਲੈਣੀ ਹੈਗੀ ਤੇ ਬਾਈ ਹੋਰਾਂ ਨੂੰ ਫੋਨ ਜ਼ਰੂਰ ਲਾਇਓ। ਤੇ ਬਾਈ ਦੀ ਯਾਰ ਮੈਨੂੰ ਆਹ ਗੱਲ ਬਹੁਤ ਵਧੀਆ ਲੱਗੀ ਵੀ ਕਹਿੰਦਾ ਵੀ ਕਾਟੂ ਮਾਲ ਚੋਂ ਕੱਟੀ ਕੱਢ ਕੇ ਲੈ ਕੇ ਆਏਗਾ, ਯਾਰ ਚੀਜ਼ ਘੈਂਟ ਹੈਗੀ ਬਾਈ। ਤੈਨੂੰ ਯਾਰ ਕੰਮ ਹੱਲਾਸ਼ੇਰੀ ਬਣਦੀ ਹੈ ਇਹ ਚੀਜ਼ ਦਾ, ਤੂੰ ਇੱਕ ਤਰ੍ਹਾਂ ਦਾ ਵਧਾਈ ਦਾ ਪਾਤਰ ਆ ਬਾਈ, ਤੂੰ ਕਾਟੂ ਮਾਲ ਚੋਂ ਕੋਈ ਜਾਨਵਰ ਲੈ ਕੇ ਆਇਆਗਾ, ਇਹ ਚੀਜ਼ ਦੀ ਬਹੁਤ ਉਹ ਆ। ਤੇ ਠੀਕ ਆ ਬਾਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।